ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Travels tv ਦੇਖਦੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਚੱਲੇ ਆ ਜੀ ਗੁਰਦੁਆਰਾ ਸਾਹਿਬ ਤੇ ਕਰਾਵਾਂਗੇ ਦਰਸ਼ਨ ਦੀਦਾਰੇ ਤੇ ਜਾਣਾਂਗੇ ਉੱਥੇ ਦਾ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਜਿਨ੍ਹਾਂ ਵੀ ਆਪਣੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਉਹ ਜਾ ਕੇ ਸਬਸਕ੍ਰਾਈਬ ਕਰ ਲੈਣ, ਤੇ ਤਾਂ ਕਿ ਜੋ ਆਪਣੀਆਂ ਆਉਣ ਵਾਲੀਆਂ ਵੀਡੀਓ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣ ਜੀ। ਨਵੀਆਂ ਨਵੀਆਂ ਵੀਡੀਓ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਤੇ ਮਿਲਦੇ ਆ ਜੀ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਤੇ ਜਾਣਦੇ ਆ ਉੱਥੇ ਬਾਰੇ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਸ਼੍ਰੀ ਨਾਭ ਕਮਲ Raja Sahib Ji ਦੇ ਪਵਿੱਤਰ ਸਥਾਨ ਤੇ ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਦੀਦਾਰੇ। ਇਹ ਪਿੰਡ ਰੈਪੇ ਦੇ ਵਿੱਚ ਪੈ ਜਾਂਦਾ ਜੀ। ਇੱਕ ਪਾਸੇ ਪਿੰਡ ਮਸਾਣੀ ਤੇ ਦੂਜੇ ਪਾਸੇ ਪਿੰਡ rapa, ਤੇ ਇਹਨੂੰ ਡਿਸਟ੍ਰਿਕਟ ਨਵਾਂ ਸ਼ਹਿਰ ਲੱਗਦੀ ਆ ਤੇ ਤਹਿਸੀਲ ਇਹਨੂੰ ਬੰਗਾ ਲੱਗਦੀ ਆ। ਜਦੋਂ ਵੀ ਤੁਸੀਂ ਇੱਧਰ ਕਿਤੇ ਆਉਂਦੇ ਆ ਜੀ, ਜ਼ਰੂਰ ਮੱਥਾ ਟੇਕ ਕੇ ਜਾਇਓ। ਤੇ ਮਿਲਦੇ ਆ ਜੀ ਹੁਣ ਅੰਦਰ ਜਾ ਕੇ, ਤਾਂ ਦਿਖਾਉਂਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਤਖਤ ਸਾਹਿਬ ਸ਼੍ਰੀ ਨਾਭ ਕਮਲ Raja Sahib Ji ਦਾ ਪਵਿੱਤਰ ਅਸਥਾਨ ਪਿੰਡ rapa ਵਿਖੇ ਸੁਸ਼ੋਭਿਤ ਹੈ ਜੀ। ਆਪ ਜੀ ਨੇ ਇਲਾਹੀ ਹੁਕਮ ਅਨੁਸਾਰ ਬਾਬਾ ਸੁਰਮੁਖ ਸਿੰਘ, ਬਾਬਾ ਹਰੀ ਸਿੰਘ ਅਤੇ ਸਮੂਹ ਸੰਗਤ ਨੂੰ ਸਾਥ ਲੈ ਕੇ ਬਾਬਾ ਹਰੀ ਸਿੰਘ ਦੇ ਖੇਤਾਂ ਵਿੱਚ ਇਹ ਅਸਥਾਨ ਸਥਾਪਿਤ ਕੀਤਾ ਜੀ। ਇਸ ਸਥਾਨ ਦੀ ਸਿਰਜਣਾ ਤੀਹ ਜੁਲਾਈ ਉੱਨੀ ਸੌ ਪੰਜ ਈਸਵੀ ਵਿੱਚ ਕੀਤੀ ਗਈ। ਮਹਾਰਾਜ ਜੀ ਨੇ ਉਸ ਵਕਤ ਸਮੂਹ ਸੰਗਤ ਨੂੰ ਦੱਸਿਆ ਕਿ ਭਗਵਾਨ ਸ਼੍ਰੀ ਰਾਮ ਚੰਦਰ ਜੀ ਨੇ ਬਨਵਾਸ ਸਮੇਂ ਇਸ ਸਥਾਨ 'ਤੇ ਬੈਠ ਕੇ ਤਪੱਸਿਆ ਕੀਤੀ। ਉਸ ਸਮੇਂ ਇਹ ਬਹੁਤ ਘਣਾ ਜੰਗਲ ਹੁੰਦਾ ਸੀ। ਉੱਨੀ ਸੌ ਛੇ ਈਸਵੀ ਮਹਾਰਾਜਾ ਜੀ ਨੇ ਇਸ ਸਥਾਨ ਉੱਤੇ ਇੱਕ ਖੂਹ ਲਗਵਾਇਆ ਅਤੇ ਆਪਣੇ ਰਹਿਣ ਵਾਸਤੇ ਇੱਕ ਕੁਟੀਆ ਬਣਾਈ, ਜਿਸ ਵਿੱਚ ਬੈਠ ਕੇ ਘੋਰ ਤਪੱਸਿਆ ਕੀਤੀ। ਖੂਹੀ ਦੇ ਪਵਿੱਤਰ ਜਲ ਨੂੰ ਅੰਮ੍ਰਿਤ ਦਾ ਰੂਪ ਬਖਸ਼ਿਆ। ਆਪ ਜੀ ਨੇ ਆਪਣੇ ਅਨੇਕਾਂ ਸੇਵਕਾਂ ਅਤੇ ਗੱਦੀ ਨਸ਼ੀਨ ਸ਼੍ਰੀ ਅਵਧੂਤ ਜੀ ਮਹਾਰਾਜ ਨੂੰ ਸੌਂਪੀ ਅਤੇ ਬਚਨ ਕੀਤੇ ਕਿ ਇਸ ਨੂੰ ਮੇਰਾ ਹੀ ਰੂਪ ਸਮਝ ਕੇ ਸੇਵਾ ਕਰਨੀ। ਫਰਵਰੀ ਉੱਨੀ ਸੌ ਇਕਾਹਠ ਈਸਵੀ ਨੂੰ ਮਹਾਰਾਜ ਅਵਧੂਤ ਸਾਹਿਬ ਜੀ ਨੇ ਆਪਣੇ ਹੱਥਾਂ ਤਖਤ ਸਾਹਿਬ ਵਾਲੀ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ ਅਤੇ ਬਹੁਤ ਹੀ ਸੁੰਦਰ ਗੁਰਦੁਆਰਾ ਬਣਾਇਆ। ਮਹਾਰਾਜ ਅਵਧੂਤ ਸਾਹਿਬ ਜੀ ਨੇ ਇੱਕ ਵਾਰ ਇਸ ਜਗ੍ਹਾ ਬਾਬਤ ਗੋਚ ਬਚਨ ਦੱਸੇ ਕਿ ਸ਼੍ਰੀ ਰਾਮ ਚੰਦਰ ਜੀ ਦੇ ਗੁਰੂ ਸ਼੍ਰੀ ਵਸ਼ਿਸ਼ਟ, ਜਿਸ ਨੇ ਇਸ ਜਗ੍ਹਾ ਉੱਪਰ ਬੈਠ ਕੇ ਤਪੱਸਿਆ ਕੀਤੀ। ਉੱਨੀ ਸੌ ਚੌਂਹਠ ਈਸਵੀ ਸਤੰਬਰ ਮਹੀਨੇ ਵਿੱਚ ਮਹਾਰਾਜਾ ਅਵਧੂਤ ਸਾਹਿਬ ਜੀ ਨੇ ਆਪਣੇ ਸਿੱਖ ਸੇਵਕਾਂ ਦੇ ਸੱਦੇ ਮੁਤਾਬਕ ਇੰਗਲੈਂਡ ਚਲੇ ਗਏ ਅਤੇ ਆਪਣੇ ਸਿੱਖਾਂ ਸੇਵਕਾਂ ਨੂੰ ਛੇਤੀ ਛੇਤੀ ਦਰਸ਼ਨ ਦੇ ਕੇ ਛੱਬੀ ਪੋਹ ਨੌ ਜਨਵਰੀ ਉੱਨੀ ਸੌ ਪੈਂਹਠ ਵਿਖੇ ਜੋਤੀ ਜੋਤ ਸਮਾ ਗਏ। ਉਹਨਾਂ ਦੇ ਪਵਿੱਤਰ ਸਰੀਰ ਨੂੰ ਉਹਨਾਂ ਦੇ ਪਵਿੱਤਰ ਸਰੀਰ ਨੂੰ ਸੰਗਤ ਦੇ ਕਹਿਣ 'ਤੇ ਬਿਲਗਾ ਵਾਲੇ ਅਰਜਨ ਸਿੰਘ ਨੇ ਇੰਗਲੈਂਡ ਤੋਂ ਇੰਡੀਆ ਲਿਆਂਦਾ। ਛੱਬੀ ਜਨਵਰੀ ਉੱਨੀ ਸੌ ਪੈਂਹਠ ਨੂੰ ਤਖਤ ਸਾਹਿਬ ਦੇ ਮੂਹਰੇ ਉਹਨਾਂ ਦੇ ਪਵਿੱਤਰ ਸਰੀਰ ਨੂੰ ਅਗਨ ਭੇਟ ਕਰ ਦਿੱਤੀ ਗਈ।
ਜਿਉ ਜਲ ਮੀਂਹ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਇਹ ਸੀਗਾ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਅਤੇ ਤੁਸੀਂ ਹੁਣ ਦੇਖ ਸਕਦੇ ਆ ਜੀ ਗੁਰਦੁਆਰਾ ਸਾਹਿਬ, ਅਤੇ ਗੁਰਦੁਆਰਾ ਬਹੁਤ ਹੀ ਵਧੀਆ ਬਣਿਆ ਹੋਇਆ ਆ ਅਤੇ ਬਹੁਤ ਹੀ ਸੁੰਦਰ ਦਰਖਤ ਲੱਗੇ ਹੋਏ ਆ, ਪੇੜ ਪੌਦੇ ਤਾਂ ਬਹੁਤ ਸੋਹਣਾ ਲੱਗਦਾ ਆ। ਗਰਮੀਆਂ ਦਾ ਮੌਸਮ ਆ ਜੀ ਅਤੇ ਅਸੀਂ ਗੁਰਦੁਆਰਾ ਸਾਹਿਬ ਦੇ ਨਾਲੇ ਦਰਸ਼ਨ ਆਪ ਕਰਨੇ ਆ ਅਤੇ ਨਾਲੇ ਤੁਹਾਨੂੰ ਕਰਾਉਣੇ ਸੰਗਤ ਨੂੰ। ਇਹ ਆ ਜੀ ਪਵਿੱਤਰ ਖੂਹੀ, ਜੋ ਕਿ ਮਹਾਰਾਜ ਜੀ ਨੇ ਆਪਣੇ ਲਈ ਬਣਵਾਈ ਸੀਗੀ ਰਹਿਣ ਬਸੇਰੇ ਲਈ, ਅਤੇ ਤੁਸੀਂ ਦਰਸ਼ਨ ਕਰ ਰਹੇ ਆ ਜੀ ਪਵਿੱਤਰ ਖੂਹੀ ਦੇ ਜੀ। ਅਤੇ ਜਦੋਂ ਮਹਾਰਾਜ ਜੀ ਆਪ ਇੱਥੇ ਆਏ ਸੀਗੇ ਤਾਂ ਰਹਿਣ ਬਸੇਰੇ ਲਈ ਉਹਨਾਂ ਨੇ ਇਹ ਖੂਹ ਖੂਹੀ ਦਾ ਨਿਰਮਾਣ ਕਰਵਾਇਆ ਸੀ ਜੀ। ਅਤੇ ਇਹ ਆ ਜੀ ਇੱਥੇ ਦਾ ਇਤਿਹਾਸ, ਤੁਸੀਂ ਸਕਰੀਨਸ਼ਾਟ ਲੈ ਕੇ ਤਾਂ ਪੜ੍ਹ ਸਕਦੇ ਆ ਜੀ। ਅਤੇ ਜਦੋਂ ਵੀ ਤੁਸੀਂ ਨਵੇਂ ਸ਼ਹਿਰ ਜਾਂ ਬੰਗੀ ਜਾਂ ਫਗਵਾੜੇ ਵੱਲ ਆਉਂਦੇ ਆ ਤਾਂ ਇਸ ਗੁਰਦੁਆਰਾ ਸਾਹਿਬ ਜ਼ਰੂਰ ਦਰਸ਼ਨ ਕਰਕੇ ਜਾਇਓ ਜੀ। ਇਹ ਆ ਜੀ ਉਹ ਪਵਿੱਤਰ ਸਥਾਨ ਜਿੱਥੇ ਮਹਾਰਾਜਾ ਅਵਧੂਤ ਸਾਹਿਬ ਜੀ ਜੋਤੀ ਜੋਤ ਸਮਾਏ ਆ ਜੀ। ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਗੱਦੀ ਨਸ਼ੀਨ ਮਹਾਰਾਜਾ ਸ਼੍ਰੀ ਅਵਧੂਤ ਸਾਹਿਬ ਜੀ ਦੇ ਇੰਗਲੈਂਡ ਵਿੱਚ ਨੌ ਜਨਵਰੀ ਉੱਨੀ ਸੌ ਪੈਂਹਠ ਮੁਤਾਬਿਕ ਛੱਬੀ ਪੋਹ ਨੂੰ ਜੋਤੀ ਜੋਤ ਸਮਾ ਗਏ ਸਨ। ਛੱਬੀ ਜਨਵਰੀ ਉੱਨੀ ਸੌ ਪੈਂਹਠ ਨੂੰ ਇਹਨਾਂ ਦੇ ਪਵਿੱਤਰ ਸਰੀਰ ਦਾ ਸੰਸਕਾਰ ਇਸੇ ਸਥਾਨ 'ਤੇ ਹੋਇਆ ਹੈ ਜੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਅਤੇ ਕਰਦੇ ਹਾਂ ਦਰਸ਼ਨ ਦੀਦਾਰੇ ਜੀ। ਸਾਧ ਸੰਗਤ ਨੂੰ ਵੀ ਕਰਾਉਂਦੇ ਹਾਂ ਦਰਸ਼ਨ ਦੀਦਾਰੇ ਜੀ। ਅਤੇ ਤੁਸੀਂ ਥੱਲੇ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਆ ਜੀ ਇੱਥੇ ਬਾਰੇ ਦਾ ਇਤਿਹਾਸ। ਅਤੇ ਨਾਲੇ ਸੰਗਤਾਂ ਨੂੰ ਬੇਨਤੀ ਆ ਜੀ, ਵਾਹਿਗੁਰੂ ਜੀ ਲਿਖ ਕੇ ਤੁਸੀਂ ਜ਼ਰੂਰ ਆਪਣੀ ਹਾਜ਼ਰੀ ਲਵਾਇਓ ਜੀ। ਅਤੇ ਇਸੇ ਸਥਾਨ 'ਤੇ ਜੀ ਮਹਾਰਾਜਾ ਸ਼੍ਰੀ ਅਵਧੂਤ ਜੀ ਦਾ ਸੰਸਕਾਰ ਹੋਇਆ ਸੀ ਜੀ।
ਤੇ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ। ਤੇ ਇੱਥੇ ਜੀ ਦੋ ਮੇਲੇ ਕਰਾਏ ਜਾਂਦੇ ਆ। ਇੱਕ ਤਾਂ ਨੌਵੇਂ ਮਹੀਨੇ ਦੀ ਸੰਗਰਾਂਦ ਦਾ ਹੁੰਦਾ, ਉਹ ਮੇਲਾ ਪੱਕਾ ਹੀ ਹੁੰਦਾ, ਅਤੇ ਇੱਕ ਮੇਲਾ ਅੱਠਵੇਂ ਮਹੀਨੇ ਹੁੰਦਾ, ਉਹ ਕੁਛ ਤਰੀਕਾਂ ਅੱਗੇ ਪਿੱਛੇ ਹੋ ਜਾਂਦੀਆਂ ਆ। ਤਾਂ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਆ ਜੀ। ਮਾਨਤਾ ਬਹੁਤ ਆ ਇਲਾਕੇ ਦੇ ਵਿੱਚ ਗੁਰਦੁਆਰਾ ਸਾਹਿਬ ਦੀ, ਅਤੇ ਆਲੇ ਦੁਆਲਿਓਂ ਚੱਲ ਕੇ ਸੰਗਤਾਂ ਦਰਸ਼ਨ ਦੀਦਾਰਿਆਂ ਲਈ ਆਉਂਦੀਆਂ ਜੀ।
ਲਓ ਜੀ, ਕਰੋ ਦਰਸ਼ਨ Raja Sahib Ji ਦੇ। ਲਓ ਜੀ, ਤੁਸੀਂ ਦਰਸ਼ਨ ਕਰ ਰਹੇ ਆ ਜੀ ਭੋਰਾ ਸਾਹਿਬ ਦੇ, ਜਿੱਥੇ Raja Sahib Ji ਨੇ ਬੈਠ ਕੇ ਪਰਮਾਤਮਾ ਦੀ ਬੰਦਗੀ ਕੀਤੀ ਤੇ ਇਸੇ ਸਥਾਨਾਂ ਤੇ Raja Sahib Ji ਪੂਰਾ ਸਵਾ ਮਹੀਨਾ ਰਹਿ ਕੇ ਗਏ ਆ। ਤਾਂ ਜਿੱਥੇ ਅੱਜ ਵੀ ਉਹਨਾਂ ਦੀ ਯਾਦ ਵਿੱਚ ਕੁਟੀਆ ਬਣੀ ਹੋਈ ਆ ਜੀ ਤੇ ਨਾਲ ਖੂਹ ਸਰਸ਼ੋਭਿਤ ਆ ਜੀ।
ਤੁਸੀਂ ਦੇਖ ਸਕਦੇ ਆ ਜੀ, ਇੱਧਰਲੇ ਪਾਸੇ ਜੀ ਹਾਲ ਬਣੇ ਹੋਏ ਆ ਅਤੇ ਬਾਈ ਚਾਂਸ ਸੰਗਤ ਨੂੰ ਰਾਤ ਹੋ ਜਾਵੇ ਅਤੇ ਰਹਿਣ ਲਈ ਖਾਸ ਪ੍ਰਬੰਧ ਆ ਜੀ ਸਰਾਂ ਦਾ। ਅਤੇ ਇੱਧਰਲੇ ਪਾਸੇ ਜੀ ਰਾਜਾ ਸਾਹਿਬ ਦੀ ਕੁਟੀਆ ਸੁਸ਼ੋਭਿਤ ਆ ਜੀ। ਅਤੇ ਆਪਾਂ ਦਰਸ਼ਨ ਕਰਦੇ ਹਾਂ ਅਤੇ ਤੁਹਾਨੂੰ ਦਰਸ਼ਨ ਦੀਦਾਰੇ ਅੰਦਰੋਂ ਕਰਾਉਂਦੇ ਹਾਂ ਜੀ। ਇਸੇ ਸਥਾਨ 'ਤੇ ਰਾਜਾ ਸਾਹਿਬ ਜੀ ਦੀ ਕੁਟੀਆ ਹੋਇਆ ਕਰਦੀ ਸੀ ਜੀ। ਅਤੇ ਅੰਦਰੋਂ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਕਾਫੀ ਖਾਸ ਪ੍ਰਬੰਧ ਆ ਜੀ। ਮੋਟਰਸਾਈਕਲ ਗੱਡੀਆਂ ਲਾਉਣ ਲਈ ਕਾਫੀ ਸਪੇਸ ਆ। ਤੁਸੀਂ ਆਪਣੀਆਂ ਗੱਡੀਆਂ ਮੋਟਰਸਾਈਕਲ ਅੰਦਰ ਲਾ ਕੇ ਅਤੇ ਦਰਸ਼ਨ ਦੀਦਾਰੇ ਵੀ ਕਰ ਸਕਦੇ ਆ। ਅਤੇ ਇੱਧਰਲੀ ਸਾਈਡ ਜੀ ਲੰਗਰ ਹਾਲ ਬਣਿਆ ਆ ਜੀ। ਅਤੇ ਲੰਗਰ ਹਾਲ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਆ ਅਤੇ ਲੰਗਰ ਚੱਲਦਾ ਰਹਿੰਦਾ ਹੈ ਜੀ ਚੌਵੀ ਘੰਟੇ। ਅਤੇ ਗੁਰਦੁਆਰਾ ਸਾਹਿਬ ਦੀ ਜਿੰਨੀ ਵੀ ਪ੍ਰਬੰਧਕ ਕਮੇਟੀ ਆ ਅਤੇ ਬਹੁਤ ਹੀ ਵਧੀਆ ਆ ਜੀ। ਸਾਰੇ ਸਹਿਯੋਗ ਬਹੁਤ ਵਧੀਆ ਕਰਦੇ ਆ ਅਤੇ ਗੁਰਦੁਆਰਾ ਸਾਹਿਬ ਨੂੰ ਬਹੁਤ ਹੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਆ ਅਤੇ ਗੁਰਦੁਆਰਾ ਸਾਹਿਬ ਦੀ ਬਹੁਤ ਸਫਾਈ ਦਾ ਧਿਆਨ ਰੱਖਿਆ ਗਿਆ ਅਤੇ ਬਹੁਤ ਵਧੀਆ ਰੱਖਿਆ ਗਿਆ ਹੈ ਜੀ। ਅਤੇ ਬਾਹਰਲੀ ਸਾਈਡ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਚੈਰੀਟੇਬਲ ਹੋਸਪਿਟਲ ਬਣਿਆ ਹੋਇਆ ਹੈ ਜੀ। ਅਤੇ ਇੱਥੋਂ ਨਾਲ ਹੀ ਆ ਜੀ ਪਿੰਡ ਰੈਪਾ ਅਤੇ ਗੁਰਦੁਆਰਾ ਸਾਹਿਬ ਰੋਡ ਦੇ ਉੱਤੇ ਸੁਸ਼ੋਭਿਤ ਆ ਜੀ। ਅਤੇ ਦੇਖ ਰੇਖ ਸੰਭਾਲ ਗੁਰਦੁਆਰਾ ਸਾਹਿਬ ਦੀ ਬਹੁਤ ਸੋਹਣੀ ਆ ਜੀ। ਅਤੇ ਇੱਕ ਸ਼ਾਂਤੀ ਪੂਰਵ ਮਾਹੌਲ ਆ ਜੀ ਗੁਰਦੁਆਰਾ ਸਾਹਿਬ ਦੇ ਅੰਦਰ।
ਲਓ ਜੀ, ਇਹ ਸੀਗਾ ਰਾਜਾ ਸਾਹਿਬ ਜੀ ਦਾ ਗੁਰਦੁਆਰਾ ਦਾ ਇਤਿਹਾਸ, ਜੋ ਕਿ ਪਿੰਡ ਰੈਪੇ ਦੇ ਵਿੱਚ ਸਥਿਤ ਹੈ ਜੀ। ਅਤੇ ਤੁਸੀਂ ਜਦੋਂ ਵੀ ਇੱਧਰ ਨੂੰ ਆਉਂਦੇ ਆ ਜੀ, ਜ਼ਰੂਰ ਦਰਸ਼ਨ ਕਰਕੇ ਜਾਇਓ ਗੁਰਦੁਆਰਾ ਸਾਹਿਬ ਦੇ। ਅਤੇ ਨੈਕਸਟ ਬਲੌਗ ਲਈ ਬਣੇ ਰਹੋ ਜੀ। ਅਤੇ ਜਿਨ੍ਹਾਂ ਨੇ ਵੀ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਚੈਨਲ ਸਬਸਕ੍ਰਾਈਬ ਕਰ ਲੈਣ, ਤਾਂ ਤਾਂ ਕਿ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਵੀਡੀਓ ਆ, ਸਾਰੀਆਂ ਵੀਡੀਓ ਉਹਨਾਂ ਨੂੰ ਸ਼ੋਅ ਹੋਣ ਅਤੇ ਦੇਖ ਸਕਣ। ਆਪਾਂ ਵੱਖਰੇ ਵੱਖਰੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲੈ ਕੇ ਆਪਾਂ ਹਾਜ਼ਰ ਹੁੰਦੇ ਰਹਿੰਦੇ ਹਾਂ। ਇੱਥੇ ਹੀ ਆਪਾਂ ਬਲੌਗ ਦੀ ਜੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।